ਇਹ ਸਾਡੇ ਪਰੌਂਠੇ ਬਚ ਗਏ ਜੀ ਹੁਣ, ਤੇ ਇਹ ਮੈਡਮ ਨੇ ਪਲੇਟ ਪੂਰੀ ਕੀਤੀ ਪਰ ਖਾਧੀ ਨਹੀਂ। ਖਾਧੀ ਨਹੀਂ ਮੈਡਮ?
ਮੈਂ ਕੋਈ ਪਲੇਟ ਨਹੀਂ ਕੀਤੀ, ਮੈਂ ਲਿਆ ਸਿਰਫ ਪੋਹਾ, ਉਹ ਆਪਾਂ ਖਾ ਲਿਆ।
ਪੋਹਾ ਖਾ ਲਿਆ ਤੇ ਆ ਪਰੌਂਠੇ ਜਿਹੜੇ ਪਏ ਇਹਦਾ ਕੀ ਕਰਨਾ? ਹਾਂਜੀ, ਇਹ ਪੰਤਪ੍ਰੀਤ ਸਿੰਘ ਦਾ ਜਨਮ ਦਿਨ ਹੈ।
ਤੇ ਦੋ।
ਪੰਤਪ੍ਰੀਤ ਸਿੰਘ ਜੀ, birthday to you.
happy Birthday ਤੇਰਾ ਹੈਪੀ।
ਅੱਜ ਪੰਤਪ੍ਰੀਤ ਸਿੰਘ ਦਾ ਬਰਥਡੇ ਆ ਤੇ ਅੱਜ ਅਸੀਂ ਟ੍ਰੇਨ ਦੇ ਵਿੱਚ ਬੈਠੇ ਆ। ਆ ਦੇਖੋ, ਤੇ ਜਿਸ ਦਿਨ ਪੰਤ ਦਾ ਜਨਮ ਹੋਇਆ ਸੀ ਨਾ, ਬੜੀ ਇੰਪੋਰਟੈਂਟ ਇਨਫੋਰਮੇਸ਼ਨ ਆ ਕਿ ਜਿਸ ਦਿਨ ਪੰਤ ਦਾ ਜਨਮ ਹੋਇਆ ਸੀਗਾ ਤੇ ਸਮਾਂ ਸੀਗਾ ਸਵੇਰ ਅੱਠ ਵਜੇ, ਤੇ ਅਸੀਂ ਰਾਜਸਥਾਨ ਸਾਡਾ ਪ੍ਰੋਗਰਾਮ ਸੀਗਾ ਜੈਪੁਰ ਦੇ ਵਿੱਚ, ਔਰ ਸਾਡਾ ਪੂਰਾ ਗਰੁੱਪ ਉਸ ਸਮੇਂ ਅ, ਗੁਰਦੁਆਰਾ ਹੈਗਾ ਰਾਜਸਥਾਨ ਦੇ ਉੱਤੇ, ਰੋਡ ਦੇ ਉੱਤੇ ਗੁਰਦੁਆਰਾ ਹੈਗਾ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਦਾ, ਹਨੂਮਾਨਗੜ੍ਹ। ਅਸੀਂ ਅਸੀਂ ਹਨੂਮਾਨਗੜ੍ਹ ਪਹੁੰਚੇ ਸੀ। ਉੱਥੇ ਪੰਤਪ੍ਰੀਤ ਸਿੰਘ ਦਾ ਜਿਹੜਾ ਬਰਥਡੇ ਸੀ, ਤੇ ਜਦੋਂ ਸਾਨੂੰ ਉੱਥੇ ਮੈਸੇਜ ਪਹੁੰਚਿਆ ਗੁਰੂ ਘਰ ਦੇ ਵਿੱਚ, ਤਾਂ ਸਾਰੇ ਸਿੰਘਾਂ ਨੇ ਬੜੇ ਜੈਕਾਰਿਆਂ ਦੇ ਨਾਲ ਅ, ਮਾ- ਅਕਾ- ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਕਿ ਤੁਸੀਂ ਇੱਕ ਭੁਜੰਗੀ ਦੀ ਦਾਤ ਬਖਸ਼ੀ ਹਨ। ਉਸ ਤੋਂ ਬਾਅਦ, ਇੱਕ ਸੈਕਿੰਡ ਯਾਰ, ਉਸ ਤੋਂ ਬਾਅਦ ਫਿਰ ਜਦੋਂ ਅ, ਭੁਜੰਗੀ ਦਾਤ ਬਖਸ਼ੀ ਤਾਂ ਉੱਥੇ ਹੁਕਮਨਾਮਾ ਗੁਰਦੁਆਰਾ ਸ਼੍ਰੀ ਹਨੂਮਾਨਗੜ੍ਹ ਦਾ ਜੋ ਹੁਕਮਨਾਮਾ ਸੀ, ਉੱਥੇ ਪਹਿਲਾ ਸ਼ਬਦ ਜਿਹੜਾ ਉਹਦਾ ਹੁਕਮਨਾਮੇ ਦਾ ਪਹਿਲਾ ਸ਼ਬਦ ਪੱਪਾ ਸੀਗਾ। ਪੱਪੇ ਤੋਂ ਫਿਰ ਅ, ਮਤਲਬ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਤਾਂ ਨਾਮ ਜਿਹੜਾ ਪੰਥਪ੍ਰੀਤ ਸਿੰਘ ਰੱਖਿਆ। ਔਰ ਅਸੀਂ ਸਾਡੀ ਕੌਮ ਦੀ ਪਰੰਪਰਾ ਸਾਡੇ ਸਿੱਖਾਂ ਦੇ ਵਿੱਚ
ਸੱਜੇ ਖੱਬੇ ਨਾਲ ਗਿਆ ਵਾ।
ਸ਼ਿੰਗਾਰਾ ਸਿੰਘ ਕਹਿੰਦਾ ਵੀ ਸੱਜੇ ਹੱਥ ਨਾਲ ਪੰਜਾ ਨਹੀਂ ਲਾਉਣਾ, ਲਾਉਣਾ ਹੀ ਤੇ ਮੈਂ ਖੱਬੇ ਨਾਲ ਲਾਉਣਾ ਹੈ।
ਕਰ ਗਿਆ ਹੈ।
ਚੱਲ ਬਈ ਰਾਜੂ, ਤਰਨ ਤਾਰਨ ਥੱਲੇ ਨਹੀਂ ਆਉਣਾ ਚਾਹੀਦਾ, ਜੋ ਮਰਜ਼ੀ ਹੋ ਜਾਵੇ।
ਰਾਜੂ ਸਰੀਰ ਹੋਣੇ ਅੱਜ, ਕਹਿੰਦੇ ਕੁੰਡੀਆਂ ਦੇ ਵਿੱਚ ਸਿੰਘ ਫਸ ਕੇ ਕੋਈ ਨਿਕਲੂ ਉੜੇਵੇਂ ਖਾਣੀ।
ਖਿੱਚ ਕੇ ਰੱਖ ਕੰਮ ਨੂੰ।
ਖਿੱਚ ਉਹਦਿਆ।
ਜੀ ਸ਼ਿਕਾਰਾ ਸਾਹਿਬ ਲੱਗਦਾ ਕਿ ਮਾਰ ਜੂਗਾ।
ਏ
ਰਾਜੂ, ਜੋ ਮਰਜ਼ੀ ਹੋ ਜਾਵੇ।
ਰਾਜੂ ਜਿੱਤ ਗਿਆ।
ਕਹਿੰਦੇ ਕਿੱਦਾਂ ਦਾ ਫੀਲ ਹੁੰਦਾ ਮੇਰਾ ਹਾਰ ਕੇ?
ਮੈਨੂੰ ਕਦਾ ਹਾਰ ਕੇ ਫੀਲ ਹੋਣਾ ਰਹਿਣਾ।
ਨਹੀਂ ਨਹੀਂ ਨਹੀਂ, ਫਿਰ ਵੀ ਮਤਲਬ ਦੁਖਦਾਈ ਘਟਨਾ ਹੋਈ ਆ।
ਥੋੜਾ ਬਹੁਤਾ।
ਦੁਖਦਾਈ ਘਟਨਾ ਵੀ ਕ੍ਰਿਸਤਾ ਆ ਗਈ ਸਰੀਰ ਚ ਐਤਕੀ ਅਗਲੀ।
ਬਾਬਾ ਇਹਨਾਂ ਖੱਬੇ ਨਾਲ ਆਖਿਆ ਸੀ, ਆਪਾਂ ਖੱਬੇ ਨਾਲ ਹੀ ਚੜ੍ਹਦੀ ਕਲਾ ਕਰਾਤੀ ਆ।
ਐਤਕੀ ਨਾ ਬਿਹਤਰ ਕੀਤੀ।
ਅੱਛਾ, ਮਿਹਨਤ ਵੀ ਕੀਤੀ।
ਅਗਲੀ ਵਾਰੀ।
ਚਲੋ ਅਗਲੀ ਜਿਹੜਾ ਅਗਲੇ ਸ਼ੋਅ ਦੇ ਉੱਤੇ ਪੰਜਾ ਪੰਜਾ ਦੁਬਾਰਾ ਲੱਗੂਗਾ ਤੇ ਤੁਸੀਂ ਉਦੋਂ ਚੈੱਕ ਕਰਿਓ ਕਿ ਸ਼ਿਕਾਰਾ ਸਿੰਘ ਜਿੱਤਦਾ ਵਾ।
ਇੰਤਜ਼ਾਰ ਦੀਆਂ ਘੜੀਆਂ ਨੇੜੇ ਆ ਰਹੀਆਂ।
ਅਭੀ ਅਭੀ ਅਣਖੀ ਯੋਧੇ ਆਉਣਗੇ, ਅਣਖੀ ਯੋਧੇ ਜਿਹੜੇ ਸਾਡੇ ਕੋਲ ਫੋਨ ਚਲਾ ਰਹੇ ਨੇ, ਅਭੀ ਨੈਕਸਟ ਟਾਈਮ ਉਹਨਾਂ ਨੂੰ ਦਿੱਤਾ ਜਾਏਗਾ।
Next time, next time.
ਨਹੀਂ ਅਭੀ
ਨੈਕਸਟ ਨੈਕਸਟ ਟਾਈਮ। ਨਹੀਂ ਨਹੀਂ ਹਲ।
ਆ ਰਾਜੂ ਲੈ ਗਿਆ ਆ ਮਿੱਠਾ। ਰਾਜੂ, ਕਿਹੜੀ ਖੁਸ਼ੀ ਚ?
ਪਹਿਲਾਂ ਤਾਂ ਸਾਰਿਆਂ ਨੂੰ ਮੁਬਾਰਕਾਂ, ਅੱਜ ਪੰਥਪ੍ਰੀਤ ਸਿੰਘ ਦਾ ਜਨਮ ਦਿਨ ਵਾ। ਦੂਜੀ ਗੱਲ ਇਹ ਕਿ ਅੱਜ ਆਪਾਂ ਲਾਇਆ ਸ਼ਿੰਗਾਰੇ ਸਿੰਘ ਨਾਲ ਪੰਜਾ, ਸ਼ਿੰਗਾਰੇ ਸਿੰਘ ਨੂੰ ਆਪਾਂ ਨੂੰ ਹੜਾਤਾ ਵਾ। ਤੇ ਨਾਲੇ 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 ਤੀਜੀ ਤੀਜੀ ਖੁਸ਼ੀ ਇਹ ਆ ਜੋ ਵੀ ਸਾਡੇ ਸਹਿ- ਸਹਿਜਪਾਲ ਸਿੰਘ ਵਾ।
ਅੱਛਾ ਸੁਣੋ, ਲਓ ਜੀ, ਮੂੰਹ ਮਿੱਠਾ ਕਰੋ ਜੀ। ਇਹ ਸ਼ਿੰਗਾਰੇ ਨੂੰ ਅੱਜ ਹਰਾਇਆ, ਸ਼ਿੰਗਾਰੇ ਦਾ ਮੂੰਹ ਵੇਖੋ ਵਿਚਾਰੇ ਦਾ ਸ਼ਰਮਿੰਦਾ ਹੋਇਆ ਵਾ ਕਿ ਅੱਜ ਅੱਜ ਹਾਰ ਗਿਆ।
ਲਓ ਜੀ, ਸ਼ਿੰਗਾ- ਪਹਿਲਾਂ ਆਪਾਂ ਸ਼ੁਰੂਆਤ ਹੀ ਸ਼ਿੰਗਾਰੇ ਸਿੰਘ ਤੋਂ ਕਰਦੇ ਹਾਂ।
ਹਾਂਜੀ ਬਾਬਾ ਜੀ, ਤੁਸੀਂ ਅੱਜ ਹਾਰੇ ਤੇ ਤੁਹਾਨੂੰ ਕਿੱਦਾਂ ਦਾ ਫੀਲ ਹੋਣ ਡਿਆ?
ਬਹੁਤ ਵਧੀਆ।
ਹਾਂਜੀ।
ਮਿੱਠਾ ਆਉਣਾ ਹੈ ਨਾ।
ਠੀਕ ਹੈ ਤੇ
ਹੈਪੀ ਬਰਥਡੇ।
ਇਹ ਭਾਜੀ ਸਾਨੂੰ ਲੈਣ ਆਏ ਆ। ਨਮਸਤੇ ਭਾਜੀ।
ਵਾਹਿਗੁਰੂ ਜੀ ਦਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਪੈਸ਼ਲੀ ਸਾਨੂੰ ਮਤਲਬ ਇਹ ਲੈਣ ਆਏ ਆ ਸਰ, ਔਰ ਅਸੀਂ ਇੱਥੋਂ ਹੁਣ ਟੈਕਸੀਆਂ ਕੀਤੀਆਂ ਹੋਈਆਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮਾਮਾ ਜੀ ਵੀ ਨਾਲ ਹੀ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
प्लेटफॉर्म क्रमांक दो से चलने को तैयार है। हम आपकी सफल, सुखद एवं मंगलमय यात्रा की कामना करते हैं।
ਸ੍ਰੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ ਫਤਿਹ।
ਇਧਰ ਇਧਰ ਲਾਈਏ।
ਇਹ ਵੀਰ ਜੀ ਜਿਨ੍ਹਾਂ ਨੇ ਸਾਡੀਆਂ ਬੜੀ ਮੁਸ਼ਕਲ ਹੱਲ ਕੀਤੀ ਹੈ ਜੀ ਔਰ ਗੱਡੀਆਂ ਕੀਤੀਆਂ ਔਰ ਨਾਲ ਚਾਹ ਲੈ ਕੇ ਆਏ ਨੇ, ਚਲੋ ਦਿਲੋਂ ਧੰਨਵਾਦ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਿਮਰਨ ਪਿੱਛੇ ਸਾਰਿਆਂ ਨੂੰ ਇਹ ਸਮੋਸੇ ਦੇਣ ਲੱਗੇ ਆ ਪੰਥ ਨਾਲ ਇਹਨਾਂ ਨੂੰ। ਸ਼ਿਕਾਨੇ ਦੂਜੀ ਗੱਡੀ ਵੇਖਿਓ ਜੀ, ਇਧਰ ਨੂੰ ਆਓ। ਸਮੋਸੇ ਗਏ ਬੁਲਾਉਂਦੇ ਉਹਨਾਂ ਨੂੰ ਜੀ। ਇਹ ਨਾ ਤੇ ਹਿਮਾਚਲ ਆ ਤੇ ਨਾ ਹੀ ਉੱਤਰਾਖੰਡ ਆ, ਇਹ ਮਹਾਰਾਸ਼ਟਰ ਦੇ ਪਹਾੜ ਆ। ਆ ਦੇਖੋ ਦੀ ਪਹਾੜੀ ਏਰੀਆ, ਇੱਕਦਮ ਬਹੁਤ ਹੀ ਵਧੀਆ ਲੋਕੇਸ਼ਨ ਆ। ਹਾਂਜੀ, ਇਹ ਕੇਕ ਅਸੀਂ ਲਿਆ ਵਾ ਪੰਥ ਵਾਸਤੇ ਔਰ ਬਹੁਤ ਹੀ ਮਸ਼ਹੂਰ ਦੁਕਾਨ ਆ ਮਹਾਰਾਸ਼ਟਰ ਦੀ, ਰਘੁਵੀਰ ਦੁਕਾਨ। ਪਿੱਛੇ ਇਹ ਇੱਧਰ ਦੁਕਾਨ ਆ। ਇਹ ਰਘੁਵੀਰ ਦੀ ਦੁਕਾਨ ਆ ਔਰ ਇੱਥੇ ਟੋਏ ਦੇਖ ਰਹੇ ਹੋ, ਕੇਕ ਦੇ ਤੁਸੀਂ ਟੋਏ ਵੀ ਲਵਾ ਸਕਦੇ ਜੇ ਹਨਾ, ਜੇ ਆਪਣੀ ਵਾਈਫ ਨੂੰ ਦੇਣਾ ਤੇ ਤਾਂ ਟੋਏ ਵਗੈਰਾ ਨੂੰ। ਔਰ ਇਹ ਕੇਕ ਅਸੀਂ ਸਪੈਸ਼ਲ ਆ ਕੇਕ ਲੱਗਿਆ ਕੇਕ ਵੀਡੀਓ, ਅਸੀਂ ਇੱਥੋਂ ਸਪੈਸ਼ਲ ਕੇਕ ਜਿਹੜਾ ਵਾ ਲਿਆ ਔਰ ਬਹੁਤ ਵੱਡਾ ਕੇਕ ਆ, ਦੇਖੋ ਬਹੁਤ ਵੱਡਾ ਬੜਾ। कितने पैसे हो गए भाजी टोटल?
पंद्रह सौ बीस रुपए।
पंद्रह सौ पेमेंट कहाँ पे करनी है?
बीस। आगे करना है सर।
आइए आइए, इसको उठाए, उठाना इसको। चलो आइए भाजी जल्दी।
ਜੀ ਸਾਡੀ ਸਟੇਜ ਦੀ ਲੋਕੇਸ਼ਨ ਹੈ ਜੀ, ਔਰ ਬਾਰਿਸ਼ ਹੁਣ ਤੇ ਬੰਦ ਹੋ ਗਈ ਆ। ਤੇ ਇਹ ਸਾਡੀ ਗੇਟ ਆ ਬਿਲਕੁਲ ਸਟੇਜ ਦਾ। Okay, ready.
ਸਭਨ ਖੇ ਨਿਮਾਣੀ ਬੇਨਤੀ ਆ ਤਾਂ ਪੰਹਿੰਜੀ ਪੰਹਿੰਜੀ ਕੁਰਸੀ ਸੰਭਾਲੇ ਵੀਹੰਦਾ। ਨਿਸ਼ਾਨੇ ਖ਼ਾਲਸਾ ਜੋ ਪ੍ਰੋਗਰਾਮ ਚਾਲੂ ਥੀ ਵਿਓ आहे, ਜਲਦ ਸਾਂ ਜਲਦ।
की फतेह। तो शुरू करते हैं ਨਿਸ਼ਾਨੇ ਖ਼ਾਲਸਾ ਗਰੁੱਪ ਕੀ ਪਰਫਾਰਮੈਂਸ।